ਇਹਨਾਂ ਤਸਵੀਰਾਂ ਦੇ ਵਿੱਚ ਜੋ ਨਜ਼ਰ ਆ ਰਹੇ ਨੇ ਵਰਦੀ ਪਾਈ ਨੌਜਵਾਨ, ਇਹ ਨੌਜਵਾਨ ਰਸ਼ੀਆ ਘੁੰਮਣ ਗਏ ਸੀ, ਪਰ ਸੈਰ ਸਪੱਟੇ ਕਰਨ ਤੋਂ ਪਹਿਲਾਂ ਹੀ ਰਸ਼ੀਆ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਤੇ ਫਿਰ ਉੱਥੋਂ ਦੀ ਫੌਜ ਦੇ ਹਵਾਲੇ ਕਰ ਦਿੱਤਾ। ਫਿਰ ਫੌਜੀਆਂ ਨੇ ਇਹਨਾਂ ਦੇ ਵਰਦੀਆਂ ਪਵਾ ਕੇ ਨੌਜਵਾਨਾਂ ਨੂੰ ਕਿਹਾ, ਛੱਡੋ ਪਰੇ ਘੁੰਮਣ ਘਮਾਉਣ ਨੂੰ, ਤੁਸੀਂ ਲੜਾਈ ਕਰੋ, ਉਤਰੋ ਜੰਗ ਦੇ ਮੈਦਾਨ ਵਿੱਚ ਤੇ ਯੂਕਰੇਨ ਦੇ ਨਾਲ ਮੱਥਾ ਲਗਾਓ। ਅੱਗੇ ਉਹ ਨੌਜਵਾਨਾਂ ਦਾ ਜੋ ਹਾਲ ਹੋਇਆ ਉਹ ਤੁਸੀਂ ਇਸ ਵੀਡੀਓ ਦੇ ਵਿੱਚ ਆਪ ਹੀ ਦੇਖ ਲਓ।
नमस्कार, हम सब साथी रशिया घूमने के लिए आए थे नवे साल पर और हमें यहाँ पर एक एजेंट मिला। उसने हमें यहाँ पर घुमाया फिराया रशिया में और वो बाद में हमें बोला कि मैं आप सबको बेलारूस के लिए ले चलता हूँ, वहाँ पर आप सबको घुमा फिरा के लाता हूँ। और वो हमें बेलारूस लेकर चला गया। हमें इस बात का नहीं पता था वहाँ पर वीज़े की ज़रूरत होती है। वो हमें ऐसे ही लेके चला गया और वहाँ जाकर हमसे वो पैसे मांगने लगा। मतलब जो उसने पहले पैसे मांगे थे हमने वो दे दिए, उसके बाद और पैसे मांगने लगा, हमारे पास और पैसे नहीं थे। उसने हमको ना वहीं पर बेलारूस हाईवे पर छोड़ दिया और वहाँ फिर हमको पुलिस ने पकड़ लिया। पुलिस ने पकड़कर रशिया आर्मी को दे दिया हमें। रशिया आर्मी ने हमें पता नहीं कहाँ पर रखा, तीन से चार दिन रखा और हमारे आगे एक हमारी भाषा वाला बंदा आया, मतलब उससे फ़ोन पर बात करवाई और हमारे आगे शर्त रखी, या या तो आप सबको दस साल की जेल होगी या फिर हमारे साथ एक कॉन्ट्रैक्ट साइन कर लो जिसमें आपको कुछ नहीं करना है, आपको मतलब हेल्पर की जॉब मिलेगी, खाना वगैरह बनाने में या ड्राइवर वगैरह की कोई ऐसी जॉब मिलेगी, आप हमारे साथ कॉन्ट्रैक्ट साइन कर लो। तो हमने वो कॉन्ट्रैक्ट कर लिया। वो उनकी भाषा में था, हमें नहीं पता था उसमें क्या क्या लिखा है। और उसके बाद उन्होंने हमें ट्रेनिंग सेंटर पर डाल दिया। वहाँ हमें जाके पता चला भी हमारे साथ धोखा हुआ है, उन्होंने हमें आर्मी में भर्ती कर लिया है। वहाँ पर हमारे साथ ट्रेनिंग दी गई। ट्रेनिंग देने के बाद हमें यहाँ पर यूक्रेन छोड़ दिया गया। यूक्रेन हमारे साथ हमारे जो साथी थे उनको ना फ्रंट लाइन पर डाल दिया गया है। हमारे साथ और भी साथी थे और हम सात बंदे हैं जो कि एक या दो दिन के अंदर हमें भी कह रहे हैं कि आपको फ्रंट लाइन में डालेंगे और आप सबको युद्ध लड़ना पड़ेगा। हमारी हम बिल्कुल भी युद्ध के लिए नहीं तैयार हैं, हमें किसी को भी अच्छे से बंदूक भी नहीं पकड़नी आती और ये हमें फ्रंट लाइन पर डालना चाहते हैं। हमारी इंडियन एम्बेसी से और भारत सरकार से आशा है कि हमें सबको यहाँ।
ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਦੇ ਵਿੱਚੋਂ ਪੰਜ ਨੌਜਵਾਨ ਪੰਜਾਬ ਦੇ ਨਾਲ ਅਤੇ ਦੋ ਨੌਜਵਾਨ ਹਰਿਆਣਾ ਦੇ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਦੇ ਪਰਿਵਾਰ ਮੈਂਬਰਾਂ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ ਨੌਜਵਾਨਾਂ ਨੂੰ ਭਾਰਤ ਲਿਆਉਣ ਲਈ ਸਰਕਾਰ ਅੱਗੇ ਗੁਹਾਰ ਲਗਾਈ ਹੈ।
ਹਾਂਜੀ, ਉਹ ਗਏ ਸੀ ਟੂਰਿਸਟ ਵੀਜ਼ੇ 'ਤੇ ਗਏ ਸੀ ਨਾ ਇੱਥੋਂ ਤੇ ਅਤੇ ਉਹ ਅੱਗੇ ਪਤਾ ਨਹੀਂ ਹੁਣ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿਹਦੇ ਨਾਲ ਵੀ ਅੱਗੇ ਗੱਲ ਉਹਨਾਂ ਦੀ ਹੋਈ ਹੈ ਨਹੀਂ ਹੋਈ, ਕਿੱਦਾਂ ਕਰਕੇ ਗਏ ਨੇ। ਅਤੇ ਉਹ ਅੱਗੇ ਅਗਾਂਹ ਕਰਕੇ ਉਹਨਾਂ ਨਾਲ ਗਏ ਆ ਅਤੇ ਸਾਰੇ ਇਕੱਠੇ ਹੋ ਕੇ ਅਤੇ ਉਹ ਬਾਰਡਰ 'ਤੇ ਫੜ ਲਏ ਆ। ਆਰ ਇਹਨਾਂ ਪੁਲਿਸ ਵਾਲਿਆਂ ਨੇ ਫੜਿਆ ਅਤੇ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖਰੇ ਰੱਖੇ ਉੱਥੇ ਅਤੇ ਉਹ ਨਾ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਅਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ, ਕਹਿੰਦੇ ਜਾਂ ਤੁਸੀਂ ਦਸ ਸਾਲ ਦੀ ਸਜ਼ਾ ਭੁਗਤੋ ਇੱਥੇ ਅਤੇ ਜਾਂ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ 'ਚ। ਹਾਂਜੀ, ਅਤੇ ਫਿਰ ਮੁੰਡੇ ਕਹਿੰਦੇ ਵੀ ਅਸੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ, ਅਤੇ ਅਸੀਂ ਦਸ ਸਾਲ ਇੱਥੇ ਜੇਲ੍ਹ 'ਚ ਕਿੱਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ, ਅਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਅੰਡਰ ਹੀ ਠੀਕ ਹਾਂ। ਅਤੇ ਫਿਰ ਉਹ ਵਿਚਾਰੇ ਉੱਥੇ ਚੱਲ ਗਏ ਫਿਰ।
ਤੇ ਉਹ ਬਾਕੀ ਮੁੰਡੇ ਉਹਨਾਂ ਅੱਗੇ ਟ੍ਰੇਨ 'ਚ ਟ੍ਰੇਨ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ। ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ। ਉਹਦੀ ਉਮਰ ਘੱਟ ਸੀ, ਇੱਕ ਛੋਟੇ ਇੱਕ ਛੋਟਾ ਸੀ ਇੱਕ ਮੁੰਡਾ, ਤੇ ਉਹ ਕੱਲ੍ਹ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ ਤੇ ਕੱਲ੍ਹ ਸਾਈਨ ਹੋ ਗਏ ਉਹਦੇ ਵੀ। ਤੇ ਉਹਨਾਂ ਨੂੰ ਹੁਣ ਕਹਿੰਦੇ ਅਗਲੇ ਕੱਲ੍ਹ ਤੱਕ ਭੇਜ ਦੇਣਾ ਅੱਗੇ ਉੱਥੇ। ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਹੋਣੀ, ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਣੇ ਨੇ ਉਹਨਾਂ। ਤੇ ਹਾਂਜੀ, ਪਤਾ ਨਹੀਂ ਹੁਣ ਲੜਾਈ 'ਚ ਭੇਜੇ, ਕਿੱਥੇ ਭੇਜੇ, ਸਾਨੂੰ ਨਹੀਂ ਪਤਾ।
ਫੌਜ ਭਰਤੀ ਕਰ ਲੜਾਈ ਤੇ ਭੇਜਦੇ ਨੇ?
ਤੇ ਉੱਦਾਂ ਵੀ ਜਿਹੜੀ ਯੂਨਿਟ 'ਚ ਪਹਿਲਾਂ ਸੀ ਨਾ ਉਹ ਟ੍ਰੇਨਿੰਗ ਦੇ ਕਰਦੇ, ਤਾਂ ਉਹ ਯੂਨਿਟ ਤੋਂ ਹੁਣ ਅੱਗੇ ਭੇਜਣੇ ਆ ਉਹ।
ਹੂੰ।
ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ? ਇਹ ਕਹਿੰਦੇ ਵੀ ਤੁਹਾਨੂੰ ਵੀ ਸ਼ਾਇਦ ਜੇ ਉੱਥੇ ਹੀ ਭੇਜਣਾ। ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ, ਕੁਛ ਨਹੀਂ। ਕਹਿੰਦੇ ਉੱਥੇ ਵੀ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ। ਤੇ ਕਹਿੰਦੇ ਆ ਪਤਾ ਨਹੀਂ ਕੱਲ੍ਹ ਤੱਕ ਕਹਿੰਦੇ ਉੱਥੇ ਨਾ ਭੇਜ ਦੇਣ ਉਹਨਾਂ ਨੂੰ ਵੀ।
ਯੂਕਰੇਨ ਲੜਾਈ ਵਾਸਤੇ?
ਹਾਂਜੀ, ਪਤਾ ਨਹੀਂ ਲੜਾਈ ਵਾਸਤੇ ਭੇਜਦੇ, ਟ੍ਰੇਨਿੰਗ ਟਰੂਨਿੰਗ ਵਾਸਤੇ, ਪਤਾ ਨਹੀਂ ਸਾਨੂੰ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਹਾਂ ਸਾਡੇ ਮੁੰਡੇ ਵਾਪਸ ਭੇਜ ਦਿਓ, ਉਹਨਾਂ ਨੂੰ ਘਰ ਆ ਜਾਣ, ਇਹੋ ਬੇਨਤੀ ਕਰਨੇ ਅਸੀਂ ਤਾਂ।
ਤੇ ਘਰੋਂ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲਿਆ ਸੀ ਮਾਤਾ ਜੀ?
ਕੰਟਰੀ ਕੁੰਟਰੀ ਤਾਂ ਉੱਦਾਂ ਕੀ ਆ, ਪਰ ਹੁਣ ਪਤਾ ਨਹੀਂ ਉਹ ਟੂਰਿਸਟ ਵੀਜ਼ੇ 'ਤੇ ਗਏ, ਕਿੱਥੇ ਜਾਣਾ ਸੀ ਹੁਣ ਮੈਨੂੰ ਇੰਨਾ ਵੀ ਨਹੀਂ ਚੇ ਚੇਤਾ ਹੈਗਾ। ਤੇ ਅੱਗੇ ਜਾ ਕੇ
ਕਿੰਨੇ ਪੈਸੇ ਲੱਗ ਗਏ ਤੁਹਾਡੇ ਹੁਣ ਤੱਕ?
ਪੈਸੇ ਤਾਂ ਲੱਗ ਗਏ ਸਾਡੇ ਦਸ ਗਿਆਰਾਂ ਕੁ ਲੱਖ ਰੁਪਈਆ ਲੱਗ ਗਿਆ ਸੀ।
ਤੇ ਪਰਿਵਾਰ ਕਿੱਦਾਂ ਗਰੀਬ ਕਿੱਦਾਂ ਗੁਜ਼ਾਰਾ ਕਰਦੇ ਹੋ?
ਹਾਂਜੀ ਗਜੀ ਹਾਂ, ਗਰੀਬ ਹੀ ਹਾਂ ਅਸੀਂ, ਮਾੜੇ ਬੰਦੇ ਹਾਂ। ਹਾਂਜੀ, ਕਰਜ਼ਾ ਚੁੱਕ ਕੇ ਗਿਆ ਸੀ।
ਤੁਸੀਂ ਹੁਣ ਮਤਲਬ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੋ ਅਪੀਲ ਕਰਨੇ ਆ ਵੀ ਸਾਡੀ ਮਦਦ ਹੋ ਜੇ ਤੇ ਸਾਡੇ ਬੱਚੇ ਵਾਪਸ ਆ ਜਾਣ, ਘਰ ਭੇਜ ਦੇਣ।
ਰਸ਼ੀਆ 'ਚ ਫਸੇ ਹੋਏ ਨੌਜਵਾਨਾਂ ਦੀ ਪਛਾਣ ਗੁਰਪ੍ਰੀਤ ਸਿੰਘ, ਲਵਪ੍ਰੀਤ ਸਿੰਘ, ਨਰੈਣ ਸਿੰਘ ਅਤੇ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ, ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧ ਰੱਖਦੇ ਹਨ, ਜਿਨ੍ਹਾਂ ਨੇ ਵੀਡੀਓ ਰਾਹੀਂ ਭਾਰਤ ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਰਸ਼ੀਆ 'ਚੋਂ ਬਾਹਰ ਕੱਢਿਆ ਜਾਵੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਭਾਰਤ ਸਰਕਾਰ ਇਸ ਮਾਮਲੇ 'ਚ ਕੀ ਐਕਸ਼ਨ ਲੈਂਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।